ਇਹਨੇ ਦਰਸ਼ਨ ਕਰਨੇ ਨੇ। ਹੱਥ ਜੋੜੇ। ਸਾਧ ਸੰਗਤ ਜੀ, ਕੀ ਕਰਨਗੀਆਂ ਰਾਜਿਆਂ ਮਹਾਰਾਜਿਆਂ ਦੀਆਂ ਕਲਗੀਆਂ, ਜਦੋਂ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਦੀ ਕਲਗੀ ਨੂੰ ਵੇਖੀਦਾ ਸੀ ਨਾ, ਵੱਡੇ ਵੱਡੇ ਰਾਜੇ ਜਦੋਂ ਦਰਸ਼ਨ ਕਰਨ, ਭੀਮ ਚੰਦ ਵਰਗੇ ਰਾਜੇ ਜਦੋਂ ਦਰਸ਼ਨ ਕਰਨ ਆਏ ਨਾ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਾਂਦੇ ਹੋਏ ਜਦੋਂ ਆਪਣੇ ਮਹਿਲਾਂ 'ਚ ਪਹੁੰਚੇ ਨੇ ਤੇ ਰਾਣੀਆਂ ਨੇ ਮਿਹਣੇ ਮਾਰੇ ਭੀਮ ਚੰਦ ਹੋਣਾਂ ਨੂੰ। ਰਾਣੀਆਂ ਨੇ ਆਖਿਆ, ਦਰਬਾਰ ਬੜੇ ਵੇਖੇ ਦੁਨੀਆ ਤੇ, ਪਰ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਰਗਾ ਦਰਬਾਰ ਨਹੀਂ। ਵਾਹ ਵਾਹ। ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਰਗਾ ਦਰਬਾਰ ਕੋਈ ਨਹੀਂ। ਉਹ ਦੁਨੀਆ ਤੇ ਲੱਗੀਆਂ ਰਾਜਿਆਂ ਦੇ ਕਲਗੀਆਂ ਬੜੀਆਂ ਵੇਖੀਆਂ, ਪਰ ਕਲਗੀਧਰ ਦੀ ਕਲਗੀ ਦੀ ਵੀ ਰੀਸ ਕੋਈ ਨਹੀਂ। ਸਾਧ ਸੰਗਤ ਜੀ, ਭਾਈ ਦੀਪ ਸਿੰਘ ਜੀ ਆਏ ਆਏ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਜਦੋਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਆਏ, ਸਿਜਦਾ ਕੀਤਾ, ਮੱਥਾ ਟੇਕਿਆ, ਐਡੇ ਪਿਆਰ ਨਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਜਦੋਂ ਨੇਤਰ ਫੇਰੇ ਭਾਈ ਦੀਪ ਸਿੰਘ ਤੇ, ਨਜ਼ਰਾਂ ਗੁਰੂ ਗੋਬਿੰਦ ਸਿੰਘ ਦੀਆਂ ਗਈਆਂ। ਸਾਧ ਸੰਗਤ ਜੀ, ਉਸੇ ਵੇਲੇ ਬਸ ਹੋ ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ 'ਚ, ਗੁਰੂ ਗੋਬਿੰਦ ਸਿੰਘ ਦੀ ਮਹਿਮਾ ਹਰ ਇੱਕ ਰਸਨਾ ਤੇ ਆਵੇ। ਸਾਰੀਆਂ ਮਾਵਾਂ ਬੋਲੋ ਤੇ ਸਾਰੇ ਭਾਈ ਬੋਲੋ ਗੱਜ ਕੇ। ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਉਹ ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ। ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਉਹ ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ। ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਉਹ ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਉਹ ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਦਾ ਦੀਦਾਰ ਹੋ।
ਓ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਓ ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਇੱਕ ਵਾਰੀ ਦਰਸ਼ਨ ਕੀਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉੱਥੇ ਹੀ ਬਹਿ ਗਏ ਬਸ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਘਰ ਦੇ ਰਹੇ, ਮਾਤਾ ਪਿਤਾ ਰਹੇ। 5-7 ਦਿਨ ਸੇਵਾ ਕੀਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਦੋਂ ਸੇਵਾ ਕੀਤੀ ਤੇ ਵਾਪਸ ਜਾਣ ਲੱਗੇ ਨਾ ਪਹੁਵਿੰਡ, ਤਰਨ ਤਾਰਨ ਦਾ ਇਲਾਕਾ, ਜਦੋਂ ਘਰ ਦੇ ਵਾਪਸ ਜਾਣ ਲੱਗੇ ਤੇ ਭਾਈ ਦੀਪ ਸਿੰਘ ਜੀ ਨੂੰ ਆਖਣ ਲੱਗੇ, ਦੀਪ ਸਿੰਘ ਜੀ ਚਲੋ ਘਰ ਚਲੀਏ, ਆਓ ਚਲੀਏ, ਘਰ ਚਲੀਏ, ਜਾ ਕੇ ਘਰ ਦਾ ਕੰਮਕਾਰ ਸੰਭਾਲੀਏ। ਸੁਣਿਓ, ਆਪਣੇ ਘਰ ਦਾ ਕੰਮਕਾਰ ਸੰਭਾਲੀਏ, ਫੇਰ ਮਹਾਰਾਜ ਦੇ ਦਰਸ਼ਨ ਕਰਨ ਆਵਾਂਗੇ। ਨਿੱਕੀ ਜਿਹੀ ਉਮਰ, ਕਲਗੀਧਰ ਦੀਆਂ ਨਜ਼ਰਾਂ ਦਾ ਐਸਾ ਅਸਰ ਪਿਆ, ਹੱਥ ਜੋੜ ਕੇ ਕਹਿੰਦੇ ਆਪਣੇ ਮਾਤਾ ਪਿਤਾ ਨੂੰ, ਕਹਿੰਦੇ ਮਾਂ ਜੇ ਮੈਂ ਆਇਆ ਨਹੀਂ ਤੇ ਆਇਆ ਨਹੀਂ, ਜੇ ਮੈਂ ਹੁਣ ਜਾਵਾਂਗਾ ਨਾ ਤੇ ਕਲਗੀਧਰ ਦਾ ਬਣ ਕੇ ਹੀ ਜਾਵਾਂਗਾ, ਮੈਂ ਨਹੀਂ ਜਾਣਾ ਕਿਤੇ ਵੀ, ਤੁਸੀਂ ਚਲੇ ਜਾਓ ਸਾਰੇ, ਪਰ ਮੈਂ ਨਹੀਂ ਜਾਣਾ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਕਰਦੇ ਨੇ। ਮੈਂ ਸੁਣਿਆ ਸੀ ਕਲਗੀਧਰ ਗੁਰੂ ਗੋਬਿੰਦ ਸਿੰਘ ਬਾਰੇ, ਪਰ ਪਤਾ ਨਹੀਂ ਸੀ ਵੀ ਉਦੋਂ ਵੱਧ ਕੇ ਪਿਆਰ ਦਿੰਦੇ। ਮਾਂ ਮੈਂ ਨਹੀਂ ਜਾਣਾ ਘਰ ਆਪਣੇ। ਸੁਣਿਓ, ਭਾਈ ਦੀਪ ਸਿੰਘ ਜੀ ਮਾਤਾ ਪਿਤਾ ਚਲੇ ਗਏ ਮਹਾਰਾਜ ਕੋਲ। ਦਸਵੇਂ ਪਾਤਸ਼ਾਹ ਨੂੰ ਜਾ ਕੇ ਕਹਿੰਦੇ, ਸੱਚੇ ਪਾਤਸ਼ਾਹ, ਦੀਪ ਸਿੰਘ ਘਰ ਜਾਣ ਨੂੰ ਨਹੀਂ ਮੰਨਦਾ, ਤੁਹਾਡੇ ਕੋਲ ਹੀ ਰਹਿਣਾ ਹੈ। ਮਹਾਰਾਜ ਕਹਿੰਦੇ ਰਹਿਣ ਦਿਓ ਫਿਰ ਇੱਥੇ, ਕਰਨ ਦਿਓ ਸੇਵਾ। ਜਿੱਦਣ ਦਾ ਗੁਰੂ ਗੋਬਿੰਦ ਸਿੰਘ ਦਾ ਦਰਸ਼ਨ ਕੀਤਾ, ਮਹਾਰਾਜ ਤੁਸੀਂ ਇੱਕ ਵਾਰੀ ਬੁਲਾ ਕੇ ਕਹੋ ਤਾਂ ਸਹੀ। ਇਹ ਕਿਹਾ, ਤੁਸੀਂ ਇੱਕ ਵਾਰੀ ਆਪ ਬੁਲਾ ਕੇ ਕਹੋ। ਬਾਬਾ ਦੀਪ ਸਿੰਘ ਜੀ ਨੂੰ ਬੁਲਾਇਆ, ਐ ਸਾਹਮਣੇ ਖੜ ਗਏ। ਭਾਈ ਦੀਪ ਸਿੰਘ ਜੀ ਘਰ ਚਲੇ ਜਾਓ, ਕਲਗੀਧਰ ਮਹਾਰਾਜ ਕਹਿੰਦੇ। ਕਹਿੰਦਾ ਨਾ ਮਹਾਰਾਜ, ਜਿੰਨਾ ਚਿਰ ਮੈਂ ਆਇਆ ਨਹੀਂ ਆਇਆ ਨਹੀਂ, ਜੇ ਹੁਣ ਆ ਗਿਆ ਹੁਣ ਨਹੀਂ ਇੱਥੋਂ ਜਾਣਾ, ਮੈਂ ਨਹੀਂ ਜਾ ਸਕਦਾ। ਅੱਛਾ ਸਾਧ ਸੰਗਤ ਜੀ, ਕਲਗੀਆਂ ਵਾਲੇ ਕਹਿੰਦੇ ਜਾਣ ਦੋ ਫਿਰ, ਕਰਨ ਦੋ ਸੇਵਾ। ਦਿਨ ਰਾਤ ਸੇਵਾ ਕਰਦੇ ਨੇ, ਦਿਨ ਰਾਤ ਇੱਕ, ਕਿਤੇ ਘੋੜਿਆਂ ਦੀ ਸੇਵਾ, ਕਿਤੇ ਝਾੜੂ ਦੀ ਸੇਵਾ, ਰੋਜ਼ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ। ਸਾਧ ਸੰਗਤ ਜੀ, ਉਹ ਦਰਸ਼ਨ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਸੀ। ਕਰੋੜਾਂ ਜਨਮਾਂ ਦੀ ਤਪੱਸਿਆ, ਫੇਰ ਕਿਤੇ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਹੋਣੇ। ਸਾਧ ਸੰਗਤ ਜੀ, ਮਹਾਰਾਜ ਦੇ ਚਰਨਾਂ 'ਚ ਰਹਿੰਦਿਆਂ ਐਸਾ ਆਨੰਦ ਬਣ ਗਿਆ, ਐਸੀ ਖੇਡ ਵਰਤੀ, ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਕੋਲ ਨਹੀਂ ਰੱਖਿਆ ਕੱਲਾ, ਸ਼ਸਤਰ ਵਿੱਦਿਆ ਸਿਖਾਈ।
ਅਸਤਰ ਵਿੱਦਿਆ ਸਿਖਾਈ, ਘੋੜ ਸਵਾਰ ਬਣਾਇਆ। ਬਾਬਾ ਦੀਪ ਸਿੰਘ ਜੀ ਦੀ ਐਡੀ ਸੋਹਣੀ ਪਰਵਰਿਸ਼ ਕੀਤੀ, ਐਨੇ ਪ੍ਰੇਮ ਵਿੱਚ, ਐਡੇ ਪਿਆਰ ਵਿੱਚ ਐਸਾ ਤਗੜਾ ਸੂਰਮਾ ਪੈਦਾ ਕੀਤਾ। ਇੱਕ ਸਾਲ ਲੰਘਿਆ, 2 ਸਾਲ ਲੰਘੇ, 4 ਸਾਲ ਲੰਘੇ, ਜਿੱਦਾਂ ਜਿੱਦਾਂ ਸਮਾਂ ਲੰਘਦਾ ਜਾਂਦਾ ਹੈ, ਕਹਿੰਦੇ ਜਿੱਦਾਂ ਸੇਵਾ ਪਰਪੱਕ ਨੇ। ਸੁਣਿਓ, ਬਾਬਾ ਦੀਪ ਸਿੰਘ ਜੀ, ਦੀਪ ਨਾਮ ਘਰਦਿਆਂ ਨੇ ਰੱਖਿਆ ਸੀ ਤੇ ਕਲਗੀਧਰ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਦੀਪ ਸਿੰਘ ਬਣਾਤਾ। ਸਿੰਘ ਲੱਗ ਗਿਆ ਨਾਮ। ਜਦੋਂ ਦੀਪ ਸਿੰਘ ਬਣ ਗਏ, ਸਾਧ ਸੰਗਤ ਜੀ, ਇੱਕ ਪਾਸੇ ਤਾਂ ਸੇਵਾ, ਇੱਕ ਪਾਸੇ ਸਿਮਰਨ, 101 ਪਾਠ ਜਪਜੀ ਸਾਹਿਬ ਦਾ ਜਿੰਨਾ ਚਿਰ ਬਾਬਾ ਦੀਪ ਸਿੰਘ ਜੀ ਕਰਦੇ ਨਹੀਂ ਸੀ ਤੇ ਛਕਦੇ ਨਹੀਂ ਸੀ ਕੁਝ। ਐਡਾ ਨਿਤਨੇਮ, ਐਡੀ ਬੰਦਗੀ, 101 ਪਾਠ, ਐਨਾ ਰੰਗ ਚੜ੍ਹਿਆ। ਕਈ ਸਾਲ ਹੋ ਗਏ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਿਹੜਾ ਪੁੱਛਦਾ ਹੈ, ਉਹ ਦੀਪ ਸਿੰਘ ਜੀ ਤੁਸੀਂ ਕਦੋਂ ਆਏ ਸੀ? ਭਾਈ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਤੁਹਾਨੂੰ ਇੰਨਾ ਪਿਆਰ ਕਰਦੇ, ਮੁੜ ਕੇ ਗਏ ਨਹੀਂ ਪਿੰਡ ਨੂੰ? ਕਹਿੰਦੇ ਜਾਂਦਾ ਕਿਵੇਂ, ਕਿਉਂ ਨਹੀਂ ਗਿਆ? ਐਂ ਕਹਿੰਦੇ ਨੇ ਬਾਬਾ ਦੀਪ ਸਿੰਘ, ਅਨੰਦਪੁਰ ਸਾਹਿਬ ਦੀ ਧਰਤੀ ਛੱਡ ਕੇ ਜਾਵਾਂ ਕਿਉਂ ਬਈ ਮੈਂ? ਉਹ ਮਨ ਲੱਗ ਗਿਆ ਬੇਪਰਵਾਹ ਦੇ ਨਾਲ, ਮਨ ਲੱਗ ਗਿਆ ਬੇਪਰਵਾਹ ਦੇ ਨਾਲ।
ਮਨ ਲੱਗ ਗਿਆ ਬੇਪਰਵਾਹ ਦੇ ਨਾਲ, ਮਨ ਲੱਗ ਗਿਆ ਬੇਪਰਵਾਹ ਦੇ ਨਾਲ।
ਮਨ ਲੱਗ ਗਿਆ ਬੇਪਰਵਾਹ ਦੇ ਨਾਲ,
ਮਨ ਲੱਗ ਗਿਆ ਬੇਪਰਵਾਹ ਦੇ ਨਾਲ।
ਸਿਰ ਸ਼ਾਹਾਂ ਦੇ ਸ਼ਾਹ ਦੇ ਨਾਲ, ਮਨ ਲੱਗ ਗਿਆ ਬੇਪਰਵਾਹ ਦੇ ਨਾਲ, ਲੱਗ ਗਿਆ ਬੇਪਰਵਾਹ ਦੇ ਨਾਲ।
ਉਹ ਸਿਰ ਸ਼ਾਹਾਂ ਦੇ ਸ਼ਾਹ ਦੇ ਨਾਲ, ਲੱਗ ਗਿਆ ਬੇਪਰਵਾਹ ਦੇ ਨਾਲ, ਮਨ ਲੱਗ ਗਿਆ ਬੇਪਰਵਾਹ ਦੇ ਨਾਲ।
ਉਹ ਸਿਰ ਸ਼ਾਹਾਂ ਦੇ
ਸ਼ਾਹ ਦੇ ਨਾਲ,
ਮਨ ਲੱਗ ਗਿਆ ਬੇਪਰਵਾਹ
ਦੇ ਨਾਲ, ਮਨ ਲੱਗ ਗਿਆ ਬੇਪਰਵਾਹ ਦੇ ਨਾਲ।
ਐਸਾ ਬੇਪਰਵਾਹ ਪਾਤਸ਼ਾਹ। ਸਾਧ ਸੰਗਤ ਜੀ, ਉਸ ਵੇਲੇ ਰਹੇ ਮਹਾਰਾਜ ਦੇ ਚਰਨਾਂ 'ਚ, ਜਵਾਨ ਨਿਕਲੇ ਬੜੇ ਤਗੜੇ। ਜਦੋਂ ਜਵਾਨ ਨਿਕਲੇ ਤੇ ਫੇਰ ਸੁਣਿਓ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਦੀਪ ਸਿੰਘ ਜੀ, ਤੁਸੀਂ ਹੁਣ ਘਰ ਚਲੇ ਜਾਓ, ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਆਪਣੇ ਘਰ ਰਹਿ ਕੇ ਸੰਗਤਾਂ ਨੂੰ ਜੋੜੋ, ਉੱਥੇ ਰਹਿ ਕੇ ਕਰੋ। ਸੁਣਿਓ, ਬਾਬਾ ਦੀਪ ਸਿੰਘ ਜੀ ਘਰ ਆ ਗਏ। ਪਿੱਛੋਂ ਸਮਾਂ ਪਿਆ।